ਫਗਵਾੜਾ ਵਿਖੇ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਜੋ ਪ੍ਰਭੂ ਸ਼੍ਰੀ ਰਾਮਚੰਦਰ ਜੀ ਖਿਲਾਫ ਕੀਤੀ ਗਈ ਇਤਰਾਜ਼ਯੋਗ ਟਿੱਪਣੀ ਤੋਂ ਬਾਅਦ ਜਿੱਥੇ ਕਿ ਸ਼ਹਿਰ ਵਿੱਚ ਮਾਹੌਲ ਬਹੁਤ ਹੀ ਤਣਾਅਪੂਰਨ ਬਣਿਆ ਹੋਇਆ ਸੀ, ਉਸ ਮਾਹੌਲ ਨੂੰ ਮੁੜ ਤੋਂ ਠੀਕ ਕਰਨ ਅਤੇ ਭਾਈਚਾਰਕ ਸਾਂਝ ਦਾ ਵਧੀਆ ਸਬੂਤ ਦਿੰਦਿਆਂ ਦੋਵੇਂ ਧਿਰਾਂ ਵਿਚਕਾਰ ਸਹਿਮਤੀ ਬਣ ਗਈ ਹੈ। ਇਸ ਮਾਮਲੇ ਨੂੰ ਲੈ ਕੇ ਦੋਵੇਂ ਧਿਰਾਂ ਦਾ ਇਕੱਠ ਰੈਸਟ ਹਾਊਸ ਫਗਵਾੜਾ ਵਿਖੇ ਹੋਇਆ, ਜਿਸ ਵਿੱਚ ਹਿੰਦੂ ਸੰਗਠਨਾਂ ਦੇ ਆਗੂਆਂ ਦੇ ਨਾਲ-ਨਾਲ ਬਾਲਮੀਕ ਸਮਾਜ ਦੇ ਨੁਮਾਇੰਦੇ ਵੀ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਦੋਵਾਂ ਧਿਰਾਂ ਨੇ ਇੱਕ ਦੂਸਰੇ ਦਾ ਸਤਿਕਾਰ ਕਰਦਿਆਂ ਇਸ ਮੁੱਦੇ ਨੂੰ ਬੜੀ ਹੀ ਸੂਝ-ਬੂਝ ਨਾਲ ਖਤਮ ਕੀਤਾ, ਉੱਥੇ ਹੀ ਦੋਵੇਂ ਧਿਰਾਂ ਦੇ ਨੇਤਾਵਾਂ ਨੇ ਸਭ ਤੋਂ ਪਹਿਲਾਂ ਭਗਵਾਨ ਬਾਲਮੀਕ ਮੰਦਿਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਬਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਤੋਂ ਉਪਰੰਤ ਦੋਵੇਂ ਸੰਗਠਨ ਪ੍ਰਾਚੀਨ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ, ਜੀਟੀ ਰੋਡ, ਫਗਵਾੜਾ ਵਿਖੇ ਪਹੁੰਚੇ, ਜਿੱਥੇ ਕਿ ਦੋਵਾਂ ਧਿਰਾਂ ਨੇ ਮੱਥਾ ਟੇਕ ਸ਼ਹਿਰ ਅੰਦਰ ਭਾਈਚਾਰਕ ਸਾਂਝ ਮਜ਼ਬੂਤ ਬਣਾਉਣ ਲਈ ਭਗਵਾਨ ਸ਼੍ਰੀ ਹਨੂੰਮਾਨ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ। ਇਸ ਮੌਕੇ ਬਾਲਮੀਕ ਸਮਾਜ ਦੇ ਆਗੂਆਂ ਨੇ ਕਿਹਾ ਕਿ ਇਹ ਜੋ ਮੁੱਦਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਸੀ, ਉਹ ਦੋਵੇਂ ਧਿਰਾਂ ਦੀ ਮੌਜੂਦਗੀ ਵਿੱਚ ਆਪਸੀ ਪਿਆਰ ਤੇ ਸਤਿਕਾਰ ਸਹਿਤ ਸਮਾਪਤ ਹੋ ਗਿਆ ਹੈ।
ਪਿਛਲੇ ਦਿਨੀ ਜੋ ਮਾਹੌਲ ਸੀ ਕਿਸੇ ਗੱਲ ਨੂੰ ਲੈ ਕੇ, ਅੱਜ ਸਾਰੇ ਸਾਂਝਾ ਭਾਈਚਾਰੇ ਨੇ ਬੈਠ ਕੇ, ਵਾਲਮੀਕੀ ਸਮਾਜ ਨੇ ਅਤੇ ਉੱਧਰੋਂ ਹਿੰਦੂ ਸਮਾਜ ਨੇ ਰਲ ਕੇ, ਸਾਰੀ ਇੱਕ ਟੀਮ ਨੇ, ਸਾਰੇ ਹਿੰਦੂ ਸਮਾਜ ਨੇ ਇਕੱਠੇ ਹੋ ਕੇ ਉਸ ਗੱਲ ਦਾ ਨਿਪਟਾਰਾ ਕਰਤਾ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਹੀ ਸਾਰਾ ਸਾਰਾ ਮਾ- ਭਾਈਚਾਰਾ ਮਾਹੌਲ ਬਣਿਆ ਰਹੇ। ਇਸ ਕਰਕੇ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਮਾਨ ਸਾਹਿਬ ਨੇ ਜਿਹੜੀ ਇਹ ਬੜੱਪਣ ਕੀਤਾ, ਇਹਨਾਂ ਨੇ ਇਸ ਗੱਲ ਦਾ ਨਿਪਟਾਰਾ ਕਰ ਲਿਆ। ਇਸ ਲਈ ਅਸੀਂ ਪਾਤਰਾਂ ਨੂੰ ਵਧਾਈ ਦਿੰਦੇ ਹਾਂ ਔਰ ਨਾਲ ਹੀ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ। ਬੋਲ ਵਾਲਮੀਕ ਭਗਵਾਨ ਕੀ।
ਉਧਰ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਕਿਹਾ ਕਿ ਸਰਦਾਰ ਮਾਨ ਬਹੁਤ ਹੀ ਸਤਿਕਾਰਯੋਗ ਹਨ ਤੇ ਉਹ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਨ ਤੇ ਇਹ ਜੋ ਮੁੱਦਾ ਸੀ, ਉਹ ਸਰਦਾਰ ਮਾਨ ਅਤੇ ਸਮੂਹ ਮੈਂਬਰਾਂ ਦੀ ਸੂਝ-ਬੂਝ ਨਾਲ ਹੁਣ ਸਮਾਪਤ ਹੋ ਗਿਆ ਹੈ ਤੇ ਹੁਣ ਦੋਵੇਂ ਧਿਰਾਂ ਵਿੱਚ ਕੋਈ ਵੀ ਵੈਰ ਵਿਰੋਧ ਨਹੀਂ ਹੈ। ਉਹਨਾਂ ਕਿਹਾ ਕਿ ਸ਼ਹਿਰ ਅੰਦਰ ਅਮਨ ਸ਼ਾਂਤੀ ਬਣਾਈ ਰੱਖਣ ਦੀ ਹਰ ਇੱਕ ਦੀ ਜ਼ਿੰਮੇਵਾਰੀ ਹੈ, ਜਿਸ ਨੂੰ ਪੂਰਾ ਕਰਨ ਲਈ ਦੋਵੇਂ ਧਿਰਾਂ ਜੀ ਜਾਨ ਨਾਲ ਕੋਸ਼ਿਸ਼ ਕਰਨਗੀਆਂ।
ਜੋ ਪਿਛਲੇ ਕੁਝ ਦਿਨਾਂ 'ਚੋਂ ਆਪਸ 'ਚ ਗਲਤਫਹਿਮੀ ਦਾ ਮਾਹੌਲ ਸੀ, ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਸਾਰੇ ਅਸੀਂ ਭਰਾਵਾਂ ਦਾ ਬੈਠ ਕੇ ਬਹੁਤ ਵਧੀਆ ਢੰਗ ਨਾਲ ਉਸ ਗੱਲ ਦਾ ਨਿਪਟਾਰਾ ਹੋ ਗਿਆ। ਜੋ ਗੱਲ ਦਾ ਸੀਗਾ, ਉਹ ਗੱਲ ਵਿੱਚੋਂ ਖਤਮ ਹੋ ਗਈ ਆ। ਹੁਣ ਮੁੜ ਕੇ ਇੱਕ ਵਾਰੀ ਫੇਰ ਸਾਡੀ ਜੋ ਹਿੰਦੂ ਸ਼ਕਤੀ ਆ, ਉਹ ਇੱਕ ਵਾ ਔਰ ਸਾਰੇ ਸ਼ਹਿਰ ਦੇ ਮਾਹੌਲ ਨੂੰ ਅਸੀਂ ਇਸੇ ਤਰ੍ਹਾਂ ਵਧੀਆ ਬਣਾਈਏ, ਸਾਡੀ ਜ਼ਿੰਮੇਵਾਰੀ ਵੀ ਬਣਦੀ ਆ। ਮਾਨ ਸਾਹਿਬ ਸਾਡੇ ਆਦਰਨੀ ਆ, ਸਾਡੇ ਵੱਡੇ ਆ, ਹਰ ਵਾਰ ਸਾਡੇ ਕੰਮ ਆਉਂਦੇ ਆ ਔਰ ਇਸ ਉਹਨਾਂ ਨੇ ਜੋ ਮਤਲਬ ਆਪਣੀ ਗੱਲ ਦਾ ਸੀਗਾ, ਉਹ ਗੱਲ ਦਾ ਬਿਲਕੁਲ ਸਾਡਾ ਆਪਸ ਦੇ ਵਿੱਚ ਸਾਰਿਆਂ ਦੇ ਵਿੱਚ ਹਿੰਦੂ ਸਮਾਜ 'ਚ ਆਪਸ ਦੇ ਵਿੱਚ ਬੈਠ ਕੇ ਨਿਪਟਾਰਾ ਹੋ ਗਿਆ। ਹੁਣ ਕਿਸੇ ਦੇ ਮਨ ਦੇ ਵਿੱਚ ਵੀ ਕੋਈ ਇੱਕ ਦੂਜੇ ਦੇ ਪ੍ਰਤੀ ਕੋਈ ਇੱਦਾਂ ਦੀ ਗੱਲ ਨਹੀਂ, ਉਹ ਪਹਿਲਾਂ ਵੀ ਨਹੀਂ ਸੀ, ਕੁਝ ਗਲਤਫਹਿਮੀ ਸੀ, ਉਹ ਪੇਪਰ ਦੇ ਵਿੱਚ ਵੀ ਗਲਤਫਹਿਮੀ ਹੋ ਜਾਂਦੀ ਆ, ਉਹਦਾ ਅੱਜ ਨਿਪਟਾਰਾ ਹੋ ਗਿਆ ਆ। ਔਰ ਭਗਵਾਨ ਵਾਲਮੀਕੀ ਜੀ ਦਾ ਅਸੀਂ ਆਸ਼ੀਰਵਾਦ ਲੈ ਕੇ ਮੁੜ ਕੇ ਫਿਰ ਇੱਕ ਵਾਰੀ ਸਾਰੇ ਫਗਵਾੜੇ ਦੇ ਵਿੱਚ ਉੱਦਾਂ ਹੀ ਭਾਈਚਾਰੇ ਦਾ ਮਾਹੌਲ ਬਣਾਈਏ। ਜੈ ਸ਼੍ਰੀ ਰਾਮ, ਜੈ ਵਾਲਮੀਕੀ।
ਉਧਰ ਸਰਦਾਰ ਮਾਨ ਨੇ ਆਖਿਆ ਕਿ ਉਹ ਹਰ ਧਰਮ ਦਾ ਸਤਿਕਾਰ ਕਰਦੇ ਨੇ ਤੇ ਉਹਨਾਂ ਦੀ ਅਜਿਹੀ ਇੱਛਾ ਨਹੀਂ ਸੀ ਕਿ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਈ ਜਾਵੇ। ਉਹਨਾਂ ਕਿਹਾ ਕਿ ਇਹ ਜੋ ਕੁਝ ਵੀ ਹੋਇਆ, ਉਹ ਅਣਜਾਣੇ ਵਿੱਚ ਹੋਇਆ ਸੀ। ਉਹਨਾਂ ਦੋਵੇਂ ਧਿਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਫਗਵਾੜਾ ਸ਼ਹਿਰ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ।
ਇਸ ਦੌਰਾਨ ਵੱਡੀ ਗਿਣਤੀ ਵਿੱਚ ਹਿੰਦੂ ਸੰਗਠਨ ਦੇ ਨੇਤਾ, ਬਾਲਮੀਕ ਸਮਾਜ ਦੇ ਨੇਤਾ ਅਤੇ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ। ਭਾਰਤ ਦੀ ਸੰਸਕ੍ਰਿਤੀ ਬਹੁਤ ਧਰਮੀ ਸੰਸਕ੍ਰਿਤੀ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਬੰਦੇ ਨੂੰ ਧਰਮ ਦੀ, ਸਮਾਜ ਦੀ, ਆਪਣੇ ਆਰਥਿਕ ਦੀ ਔਰ ਸਮਾਜਿਕ ਦੀ ਆਜ਼ਾਦੀ। ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਦਾ ਟੈਂਪਰੇਚਰ ਬਣਿਆ ਹੋਇਆ ਸੀ, ਉਹ ਉਸ ਦੇ ਮੁਤਾਬਕ I always worship the Prabhu Ram and Prabhu Valmiki ji. Election ਦੇ ਵਿੱਚ ਇਸ ਤਰ੍ਹਾਂ ਦਾ ਟੈਂਪਰੇਚਰ ਸੀ ਜਿਸ ਸਮੇਂ ਟੂ ਹਾਈ, ਪੋਲੀਟੀਕਲ ਪਾਰਟੀਆਂ ਦੇ ਆਪਣੇ ਆਪਣੇ ਪ੍ਰੈਸ਼ਰ, ਵੋਟਾਂ ਦੀ ਦੌੜ ਲੱਗੀ ਹੋਈ ਸੀ ਔਰ ਇੱਕ ਜੋਸ਼ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਜਦੋਂ ਇਲੈਕਸ਼ਨ ਕਰਨੀ ਹੁੰਦੀ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ ਨੇ, ਉਸ ਕੋਈ ਮਿਸ ਅੰਡਰਸਟੈਂਡਿੰਗ। ਇਸ ਮੈਂ ਪਹਿਲੋਂ ਕਿਹਾ ਸੀ ਕਿ ਬਾਣੀ ਦੇ ਵਿੱਚ ਮੈਂ ਬਾਣੀ ਦੀ ਤੁਕ ਆਪ ਨਾਲ ਸਾਂਝੀ ਕੀਤੀ ਹੈ ਕਿ ਜੋਗਿੰਦਰ ਸਿੰਘ ਵਰਗਾ ਆਦਮੀ, ਜਿਸਨੇ ਸਾਰੀ ਉਮਰ ਆਪਣੇ ਰੀਤੀ ਨੂੰ ਬਣਾ ਕੇ ਰੱਖਿਆ ਹੋਵੇ, ਉਹ ਕੋਈ ਐਸੀ ਗੱਲ ਮੂੰਹ ਚੋਂ ਕਹਿ ਜਾਵੇ, ਕਦੀ ਹੋ ਨਹੀਂ ਸਕਦਾ। ਇਹ ਬਹੁਤ ਅੱਛੀ ਗੱਲ। ਮੈਂ ਤਾਂ ਇੱਥੋਂ ਤੱਕ ਚਲ ਗਿਆ ਕਿ ਮੈਂ ਸਮਝਦਾ ਮਨ ਮੰਦਿਰ ਤਨ ਵੇਸ ਕਲੰਦਰ ਘਟੀ ਨਾਵਾਂ ਇੱਕ ਸ਼ਬਦ ਮੇਰੇ ਪ੍ਰਾਣ ਬਹੁਤ ਚੜਦਾ। ਸਭ ਦੀ ਸਤਿਕਾਰ ਮਾਣ ਬੈਠੇ ਹਾਂ ਸਾਰੇ। ਅੱਜ ਮੀਟਿੰਗ ਹੋਈ ਤੇ ਸਾਰੇ ਸੱਜਣ ਬੈਠ ਕੇ ਬਹੁਤ ਅੱਛੇ ਤਰੀਕੇ ਨਾਲ ਗੱਲ ਕੀਤੀ ਹੈ। ਐਵਰੀਬਡੀ ਹੈਪੀ ਕਿ ਅਸੀਂ ਸਮਾਜ ਦੇ ਧਰਮ ਤੋਂ ਸਾਰੇ ਇਕੱਠੇ ਹਾਂ। ਕਿਸੇ ਵੀ ਧਰਮ ਨੂੰ ਮੰਨ ਕੇ ਸਤਿਕਾਰ ਤੇ ਮਾਣ ਸਭ ਦਾ ਬਣਾ ਕੇ ਰੱਖਾਂਗੇ। ਬਹੁਤ ਬਹੁਤ।